ਪਰਮਾਣੂ ਬੰਬ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ, ਜਿੱਥੇ ਪਏਗਾ ਉਹਨੇ ਨੁਕਸਾਨ ਕਰਨਾ, ਬਰਬਾਦੀ ਕਰਨੀ ਆ, ਤਬਾਹੀ ਪੁੱਟਣੀ ਆ। ਉਹਦੇ ਬਾਅਦ ਜਿਹੜੀਆਂ ਆਉਣ ਵਾਲੀਆਂ ਨਸਲਾਂ, ਉਹ ਸਿੱਧੀਆਂ ਪੈਦਾ ਨਹੀਂ ਹੋ ਸਕਦੀਆਂ। ਕੋਈ ਮਾਂ ਬੱਚੇ ਨੂੰ ਜਨਮ ਦੇਗੀ ਵੀ ਤੇ ਕਿਸੇ ਦੀ ਕੰਨ ਨਹੀਂ ਹੋਏਗਾ, ਕਿਸੇ ਦਾ ਨੱਕ ਨਹੀਂ ਹੋਏਗਾ, ਕਿਸੇ ਦੀ ਬਾਂਹ ਨਹੀਂ ਹੋਏਗੀ, ਕਿਸੇ ਦਾ ਹੱਥ ਨਹੀਂ ਹੋਏਗਾ। ਇਹਦੀ ਚਮਕ ਆਉਂਦੀ ਹੈ, ਜਿਹਦੀਆਂ ਵੀ ਅੱਖਾਂ ਦੇ ਵਿੱਚ ਉਹ ਚਮਕ ਪਏਗੀ, ਬੰਦਾ ਅੱਖਾਂ ਤੋਂ ਅੰਨ੍ਹਾ ਹੋ ਜਾਏਗਾ। ਇਹਦੇ ਵਿੱਚੋਂ ਗਰਮੀ ਜਿਹੜੀ ਨਿਕਲਦੀ ਆ, ਜੂਨ ਮਹੀਨੇ ਦੀ ਜਿੰਨੀ ਸੂਰਜ ਦੀ ਗਰਮੀ ਹੁੰਦੀ ਆ, ਉਹ ਤੋਂ 21 ਗੁਣਾ ਜ਼ਿਆਦਾ ਹੋਏ। ਜਿੰਨੀਆਂ ਸੁੱਕੀਆਂ ਚੀਜ਼ਾਂ, ਉਹਨਾਂ ਨੂੰ ਅੱਗ ਲੱਗ ਜਾਏਗੀ। ਰੋਡ ਤੇ ਚੱਲਦੀਆਂ ਗੱਡੀਆਂ ਉਸ ਏਰੀਏ ਦੇ ਵਿੱਚ ਜਿਹੜੀਆਂ ਉਹ ਪਲਟੀਆਂ ਜਾਣਗੀਆਂ। ਫਿਰ ਹਵਾ ਦਾ ਰੁਖ ਜਿੱਧਰ ਨੂੰ ਚਲੇਗਾ, ਜਿਸ ਪਾਸੇ ਨੂੰ ਹਵਾ ਤੇਜ਼ ਚੱਲੇਗੀ, ਉਹ ਅਣੂ ਉੱਡ ਕੇ ਉਸ ਪਾਸੇ ਨੂੰ ਜਾਣਗੇ। ਉਹਦੇ ਨਾਲ ਜਿਹੜੀ ਬਹੁਤ ਭਿਅੰਕਰ ਬਿਮਾਰੀ ਜਿਹੜੀ ਉਹ ਇਨਸਾਨ ਨੂੰ ਲੱਗ ਸਕਦੀ। ਮੈਂ ਕਿਹਾ ਜ਼ਿਆਦਾ ਤੋਂ ਜ਼ਿਆਦਾ 2 ਨਹੀਂ ਤਾਂ 3 ਦਿਨ ਦੇ ਵਿੱਚ ਪਾਕਿਸਤਾਨ ਦੇ ਗੋਡੇ ਖੜੇ ਕਰ।
ਸਤਿ ਸ਼੍ਰੀ ਅਕਾਲ, On Punjabi tv ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਸੁਖਵਿੰਦਰ ਸਿੰਘ। ਅੱਜ ਤੜਕਸਾਰ ਤੁਰਕੀ ਦਾ ਇੱਕ ਜੰਗੀ ਜਹਾਜ਼ ਪਾਕਿਸਤਾਨ ਪਹੁੰਚਿਆ, ਜਿਸ ਤੋਂ ਬਾਅਦ ਚਰਚਾਵਾਂ ਤੇਜ਼ ਹੋਈਆਂ ਕਿ ਪਾਕਿਸਤਾਨ ਯੁੱਧ ਦੀ ਤਿਆਰੀ ਕਰ ਰਿਹਾ ਹੈ। ਪਰ ਦੂਜੇ ਪਾਸੇ ਜੇਕਰ ਭਾਰਤ ਦੀ ਗੱਲ ਕੀਤੀ ਜਾਵੇ ਤਾਂ ਭਾਰਤ ਦੇ ਵੱਲੋਂ ਪਾਣੀ ਰੋਕ ਕੇ ਪਾਕਿਸਤਾਨ ਨੂੰ ਇੱਕ ਵਾਰ ਕਰੜਾ ਜਵਾਬ ਤਾਂ ਦਿੱਤਾ ਹੈ, ਪਰ ਚਰਚਾਵਾਂ ਲੋਕਾਂ ਦੇ ਵਿੱਚ ਇਹ ਨੇ ਕਿ ਆਖਰ ਭਾਰਤ ਦਾ ਅਗਲਾ ਸਟੈਪ ਕੀ ਹੋਵੇਗਾ ਜਾਂ ਭਾਰਤ ਦੀ ਸਥਿਤੀ ਅੱਜ ਯੁੱਧ ਨੂੰ ਲੈ ਕੇ ਕੀ ਹੈ। ਤਾਂ ਸਾਰੀ ਗੱਲਬਾਤ ਕਰਾਂਗੇ। ਸਾਡੇ ਨਾਲ ਇਸ ਸਮੇਂ ਪਰਮਵੀਰ ਚੱਕਰ ਵਿਜੇਤਾ ਸ਼ਹੀਦ ਕੈਪਟਨ ਵਿਕਰਮ ਬੱਤਰਾ ਦੇ ਨਾਲ ਕਾਰਗਿਲ ਦਾ ਯੁੱਧ ਲੜ ਚੁੱਕੇ ਇੱਕ ਫੌਜੀ, ਸਾਬਕਾ ਫੌਜੀ ਮੌਜੂਦ ਨੇ, ਰਮੇਸ਼ ਕੁਮਾਰ ਜੀ। ਤਾਂ ਸਰ, ਪਹਿਲਾਂ ਤਾਂ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
Thank you, ਬਹੁਤ ਬਹੁਤ ਧੰਨਵਾਦ।
ਮੇਰਾ ਪਹਿਲਾ ਹੀ ਸਵਾਲ ਇਹ ਹੈ, ਅੱਜ ਜੰਗੀ ਜਹਾਜ਼ ਤੁਰਕੀ ਦਾ ਪਾਕਿਸਤਾਨ ਪਹੁੰਚਿਆ, ਤੁਸੀਂ ਕਾਰਗਿਲ ਦਾ ਯੁੱਧ ਲੜਿਆ, ਤੁਸੀਂ ਉਸ ਮੂਵਮੈਂਟ ਨੂੰ, ਉਸ ਰਿਐਕਸ਼ਨ ਨੂੰ ਕਿਵੇਂ ਦੇਖ ਰਹੇ ਹੋ?
ਦੇਖੋ ਜੀ, ਤੁਰਕੀ ਦੇ ਜਿਹੜੇ ਸਬੰਧ ਹੈਗੇ ਆ ਪਾਕਿਸਤਾਨ ਦੇ ਨਾਲ ਪਹਿਲਾਂ ਤੋਂ ਵਧੀਆ ਨੇ, ਪਰ ਜੋ ਉਹਨਾਂ ਦਾ ਜਹਾਜ਼ ਪਹੁੰਚਿਆ, ਕਿਉਂਕਿ ਪਾਕਿਸਤਾਨ ਦੇ ਕੋਲ ਲੜਨ ਦੇ ਵਾਸਤੇ ਨਾ ਤੇ ਗੋਲਾ ਬਰੂਦ ਹੈਗਾ, ਨਾ ਉਹਨਾਂ ਦਾ ਟੈਂਕਾਂ ਦੇ ਵਿੱਚ ਪਾਉਣ ਨੂੰ ਤੇਲ ਹੈਗਾ ਉਹਨਾਂ ਕੋਲ। ਜੇ ਜਹਾਜ਼ ਹੈਗਾ ਤੇ ਉਹਨਾਂ ਕੋਲ ਗੋਲੇ ਨਹੀਂ ਆ, ਬੰਬ ਨਹੀਂ ਹੈ। ਫੌਜਾਂ ਦਾ, ਪਾਕਿਸਤਾਨ ਦੀਆਂ ਜਿਹੜੀਆਂ ਫੌਜਾਂ ਆਪੋ ਵਿੱਚੋਂ ਲੜ ਲੜ ਮਰ ਰਹੀਆਂ, ਮੋਰਾਲ ਉਹਨਾਂ ਦਾ ਇੰਨਾ ਕੁ ਡੀਮੋਰਲ ਆ ਕਿ ਉਹ ਲੜਾਈ ਲੜਨ ਦੇ ਕਾਬਲ ਹੀ ਹੈ ਨਹੀਂ।
ਪਰ ਤੁਸੀਂ ਕਿਵੇਂ ਮਹਿਸੂਸ ਕਰ ਰਹੇ ਹੋ, ਜੰਗ ਲੱਗ ਸਕਦੀ ਹੈ?
ਦੇਖੋ ਜੀ, ਜੰਗ ਦੇ ਵਿੱਚ ਤੇ ਗੱਲਬਾਤ ਇਦਾਂ ਹੈਗੀ ਆ, ਜੰਗ ਕੋਈ ਚੰਗੀ ਚੀਜ਼ ਨਹੀਂ ਹੈ। ਜੰਗ ਦੇ ਵਿੱਚ ਦੋਨਾਂ ਦੇਸ਼ਾਂ ਦਾ ਨੁਕਸਾਨ ਹੋਵੇਗਾ ਤੇ ਉਹਦੇ ਵਿੱਚ ਦੇਸ਼ ਜਿਹੜਾ 50 ਸਾਲ ਪਿੱਛੇ ਜਾਂਦਾ। ਹੁਣ ਪਾਕਿਸਤਾਨ ਜਿਹੜਾ ਧੱਕੇ ਦੇ ਨਾਲ ਗਲ ਪੈਂਦਾ ਪਿਆ ਤੇ ਇੰਡੀਆ ਇਹਨੂੰ ਮਤਲਬ ਲੜਾਈ ਦਾ ਟਾਈਮ ਆ ਗਿਆ ਤੇ ਇਹਨੂੰ ਛੱਡੇਗਾ ਨਹੀਂ।
ਕਿੱਥੇ ਦੇਖ ਰਹੇ ਹੋ ਅੱਜ ਤੁਸੀਂ ਪਾਕਿਸਤਾਨ ਨੂੰ ਖੜੇ ਨੂੰ? ਉਹ ਤਾਂ ਲਗਾਤਾਰ ਕਹਿ ਰਿਹਾ ਅਸੀਂ ਡਰਦੇ ਨਹੀਂ, ਅਸੀਂ ਤਾਂ ਡਟ ਕੇ ਮੁਕਾਬਲਾ ਕਰਾਂਗੇ।
ਦੇਖੋ ਜੀ, ਮਾੜਾ ਬੰਦਾ ਜਿਹੜਾ ਹੁੰਦਾ ਜਾਂ ਚੋਰ ਬੰਦਾ ਹੁੰਦਾ, ਉਹ ਵੱਧ ਰੌਲਾ ਪਾਉਂਦਾ। ਜਿਹੜਾ ਬੰਦਾ ਸੰਪੰਨ ਹੁੰਦਾ ਹਰ ਪਾਸਿਓਂ, ਉਹ ਬੋਲਦਾ ਘੱਟ ਆ, ਕਾਰਵਾਈ ਵੱਧ ਕਰਦਾ। ਹੁਣ ਤੁਸੀਂ ਦੇਖੋ, ਇਹਨਾਂ ਦਾ ਪਾਣੀ ਰੋਕਿਆ, ਅੱਧੇ ਪਿਆਸੇ ਮਰ ਜਾਣੇ ਆ, ਆਟਾ ਇਹਨਾਂ ਕੋਲ ਖਾਣ ਨੂੰ ਹੈ ਨਹੀਂ।
ਸਬਜ਼ੀਆਂ ਇਹਨਾਂ ਕੋਲ ਖਾਣ ਨੂੰ ਹੈ ਨਹੀਂ, ਠੀਕ ਹੈ ਜੀ, ਹਰ ਚੀਜ਼ ਮਹਿੰਗੀ ਹੈ ਤੇ ਫਿਰ ਪੈਸਾ ਇਹਨਾਂ ਦੇ ਕੋਲ ਹੈ ਨਹੀਂ, ਇਕਨੋਮੀ ਜਿਹੜੀ ਉਹਨਾਂ ਦੀ ਬਿਲਕੁਲ ਜ਼ੀਰੋ ਹੈ। ਪੈਸੇ ਜੰਗ ਲੜੇ ਜਾਂਦੇ ਪੈਸਿਆਂ ਦੇ ਨਾਲ, ਬਿਨਾਂ ਪੈਸੇ ਤੋਂ ਜੰਗ ਨਹੀਂ ਲੜਿਆ ਜਾਏਗਾ। IMF ਜਿਹੜਾ ਹੈਗਾ, ਇਹਨਾਂ ਨੂੰ ਉਹ ਕਰਜ਼ਾ ਨਹੀਂ ਦੇ ਰਿਹਾ। ਬਿਨਾਂ ਕਰਜ਼ੇ ਤੋਂ ਜੰਗ ਕਿੱਦਾਂ ਲੜਿਆ ਜਾਏਗਾ? ਜੰਗ ਦੇ ਵਿੱਚ ਕਰੋੜਾਂ ਰੁਪਈਏ ਲੱਗਦੇ ਆ। ਇੱਕ ਇੱਕ ਜਿਹੜੇ ਅੱਜ ਕੱਲ੍ਹ ਦੇ ਹਥਿਆਰ ਹੈਗੇ ਆ, ਵੈਪਨ ਹੈਗੇ ਆ, ਮਿਜ਼ਾਈਲਾਂ ਹੈਗੀਆਂ ਮਹਿੰਗੀ ਤੋਂ ਮਹਿੰਗੀਆਂ, ਇਹ ਕਿੱਥੋਂ ਖਰੀਦਣਗੇ, ਕਾਹਦੇ ਨਾਲ ਖਰੀਦਣਗੇ? ਉਧਾਰ ਇਹਨਾਂ ਨੂੰ ਕੋਈ ਦੇ ਨਹੀਂ ਰਿਹਾ। ਹੁਣ ਇਹ ਬਲੇਮ ਲਾ ਰਿਹਾ ਜੀ IMF ਨੂੰ ਕਹਿ ਕੇ ਤੇ ਸਾਡੇ ਮੋਦੀ ਸਾਹਿਬ ਨੇ ਪੈਸਾ ਅਸੀਂ ਲੋਨ ਲੈਣਾ ਸੀ ਬੰਦ ਕਰਾ ਦਿੱਤਾ, ਅਸੀਂ ਮਰ ਗਏ, ਸਾਡੇ ਤੇ ਰਹਿਮ ਕਰੋ। ਚੈਨਲ ਇਹਨਾਂ ਦੇ ਬੰਦ ਕਰਤੇ ਆ। ਉਹ ਕਹਿੰਦੇ ਕਿ ਅਸੀਂ ਭੁੱਖੇ ਮਰ ਜਾ, ਸਾਡੇ ਚੈਨਲ ਖੋਲ੍ਹ ਦੇ, ਵਾਸਤਾ ਰੱਬ ਦਾ, ਅਸੀਂ ਜੰਗ ਨਹੀਂ ਲੜਦੇ, ਸਾਨੂੰ ਤੁਸੀਂ ਮਾਫ ਕਰ ਦਿਓ। ਪਰ ਆਹ ਜਿਹੜੇ ਇਹਨਾਂ ਦੇ ਵਿੱਚ ਗੰਦੇ ਆਦਮੀ ਵਿੱਚ ਫਸੇ ਆ, ਮਿਲੀਟੈਂਟ, ਜਿਹੜੇ ਕਿ ਆਪਣਾ ਫਾਇਦਾ ਦੇਖਦੇ ਆ, ਦੇਸ਼ ਦਾ ਨੁਕਸਾਨ ਕਰਾਉਂਦੇ ਆ, ਆਪਣਾ ਫਾਇਦਾ ਦੇਖਦੇ ਆ, ਆਪਣੇ ਧੀਆਂ ਪੁੱਤਾਂ ਨੂੰ ਬਾਹਰ ਭੇਜਤਾ, ਪੈਸੇ ਉਹਨਾਂ ਦੇ ਲਾਈ ਜਾਂਦੇ ਆ, ਖਾਈ ਇਹਨਾਂ ਨੂੰ ਜਾਂਦੇ ਆ। ਆਹ ਗਰੀਬ ਜਨਤਾ ਨੂੰ ਬੇਵਕੂਫ ਬਣਾਇਆ, ਭਾਸ਼ਣ ਕਰੀ ਜਾਣਗੇ, ਤੁਹਾਡਾ ਆਹ ਕਰਤਾ, ਤੁਹਾਡਾ ਉਹ ਕਰਤਾ, ਪੈਸਾ ਲਾ ਕੇ ਆਪ ਭੱਜ ਜਾਣਗੇ।
ਦੋਨਾਂ ਮੁਲਕਾਂ 'ਚ ਮਜ਼ਬੂਤ ਸੁਭਾਵਿਕ ਤੌਰ ਦੇ ਉੱਤੇ ਆਪਾਂ ਆਪਣੇ ਦੇਸ਼ ਨੂੰ ਕਹਿੰਦੇ ਆ ਸਾਡਾ ਦੇਸ਼ ਮਜ਼ਬੂਤ ਹੈ।
ਦੇਖੋ ਜੀ,
ਪਰ ਗਰਾਊਂਡ ਰਿਐਲਿਟੀ ਕੀ ਹੈਗੀ ਆ, ਜੇ ਇੰਡੀਆ ਕਿੱਥੇ ਖੜਾ ਹੈ ਅੱਜ?
ਜੇ ਅੱਜ ਪੂਰੇ ਵਰਲਡ ਦੇ ਵਿੱਚ ਗਰਾਊਂਡ ਰਿਐਲਿਟੀ ਵੇਖੀ ਜਾਏ ਤੇ ਸਾਡਾ ਇੰਡੀਆ ਗਿਣਿਆ ਚੁਣਿਆ ਦੇਸ਼ਾਂ ਪਹਿਲੇ, ਦੂਜੇ, ਤੀਜੇ ਨੰਬਰ ਤੇ ਆਉਂਦਾ। ਇੰਡੀਆ ਦੇ ਵਿੱਚ ਅੱਜ ਉਹ ਤਕਨੀਕ ਆ ਜਿਹੜੀਆਂ ਆਮ ਵੱਡੇ ਵੱਡੇ ਸ਼ਕਤੀਸ਼ਾਲੀ ਦੇਸ਼, ਉਹਨਾਂ ਕੋਲ ਵੀ ਉਹ ਚੀਜ਼ਾਂ ਨਹੀਂ, ਉਹ ਇੰਡੀਆ ਨੇ ਆਪਣੀਆਂ ਤਿਆਰ ਕਰ ਲਈਆਂ। ਠੀਕ ਹੈ ਜੀ, ਇੱਦਾਂ ਦੀਆਂ ਮਿਜ਼ਾਈਲਾਂ ਤਿਆਰ ਕਰਤੀਆਂ, ਡਰੋਨ ਤਿਆਰ ਕਰਤੇ ਆ, ਹਰ ਕਿਸਮ ਦਾ ਮਤਲਬ ਜੋ ਗੋਲਾ ਬਰੂਦ, ਅਸਲਾ, ਫਾਈਟਰ, ਸਭ ਕੁਝ ਇਹਨਾਂ ਮਤਲਬ ਤਿਆਰ ਕਰਤਾ। ਫਿਰ ਲੇਜ਼ਰ ਵੈਪਨ ਜਿਹੜੇ ਇਹਨਾਂ ਤਿਆਰ ਕੀਤੇ, ਜਿਹੜੇ ਕਿ ਪਹਿਲੇ ਨਹੀਂ ਹੁੰਦੇ ਸੀ, ਤੇ ਉਹਨਾਂ ਨੂੰ ਤੇ ਇੱਕ ਵਾਰੀ ਤੁਸੀਂ ਲਾ ਦਿਓ, ਸਰਹੱਦ ਦੇ ਉੱਪਰ ਲਾ ਦਿਓ, ਦੇਸ਼ ਦੇ ਦੁਸ਼ਮਣ ਦਾ ਜਹਾਜ਼, ਡਰੋਨ ਵਗੈਰਾ, ਮਿਜ਼ਾਈਲਾਂ ਵਗੈਰਾ, ਉਹ ਅੰਦਰ ਹੀ ਨਹੀਂ ਆਉਣ ਦੇਣਗੇ।
ਅੱਛਾ।
ਹਾਂਜੀ।
ਪਰਮਾਣੂ ਬੰਬ ਨੂੰ ਲੈ ਕੇ, ਐਟਮ ਬੰਬ ਨੂੰ ਲੈ ਕੇ ਬੜੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਲਗਾਤਾਰ, ਪਾਕਿਸਤਾਨ ਦੇ ਚੈਨਲਾਂ ਦੇ ਉੱਤੇ ਚੱਲ ਰਿਹਾ, ਸਾਡੇ ਕੋਲ ਵੀ ਪਰਮਾਣੂ ਹੈ।
ਦੇਖੋ ਜੀ, ਪਰਮਾਣੂ ਦੀ ਗੱਲ ਇੱਦਾਂ, ਪਰਮਾਣੂ ਬੰਬ ਦਾ ਜਿਹੜਾ ਬਹੁਤ ਜ਼ਿਆਦਾ ਨੁਕਸਾਨ, ਉਹ ਜਿੱਥੇ ਪਏਗਾ ਉਹਨੇ ਨੁਕਸਾਨ ਕਰਨਾ, ਬਰਬਾਦੀ ਕਰਨੀ ਆ, ਤਬਾਹੀ ਪੁੱਟਣੀ ਆ।
ਖੜੇ ਨੇ।
ਉਹਦੇ ਬਾਅਦ ਜਿਹੜੀਆਂ ਆਉਣ ਵਾਲੀਆਂ ਨਸਲਾਂ, ਉਹ ਸਿੱਧੀਆਂ ਪੈਦਾ ਨਹੀਂ ਹੋ ਸਕਦੀਆਂ। ਅਗਰ ਕੋਈ ਮਾਂ ਬੱਚੇ ਨੂੰ ਜਨਮ ਦੇਗੀ ਵੀ ਤੇ ਕਿਸੇ ਦੀ ਕੰਨ ਨਹੀਂ ਹੋਏਗਾ, ਕਿਸੇ ਦਾ ਨੱਕ ਨਹੀਂ ਹੋਏਗਾ, ਕਿਸੇ ਦੀ ਬਾਂਹ ਨਹੀਂ ਹੋਏਗਾ, ਕਿਸੇ ਦਾ ਹੱਥ ਨਹੀਂ ਹੋਏਗਾ। ਇਹ ਕੰਡੀਸ਼ਨ ਹੈ, ਬਹੁਤ ਜ਼ਿਆਦਾ ਬਰਬਾਦੀ ਆ ਉਹਦੇ ਨਾਲ।
ਕਿਸ ਤਰੀਕੇ ਨਾਲ ਤੁਸੀਂ, ਹਾਲਾਂਕਿ ਚਲੋ ਇਹ ਖੁਫੀਆ ਗੱਲਾਂ ਹੋ ਸੀਕ੍ਰੇਸੀ ਦੇਸ਼ ਦੀ ਨੂੰ ਲੈ ਕੇ ਹੋ ਸਕਦਾ, ਪਰ ਪਰਮਾਣੂ ਜੇ ਬੰਬ ਚੱਲਦਾ ਹੈ ਤਾਂ ਤੁਸੀਂ ਕਲਾਸਿਸ ਲਾਈਆਂ ਹੋਣਗੀਆਂ, ਕਿਸ ਤਰੀਕੇ ਦਾ ਅਸਰ ਹੁੰਦਾ ਫਿਰ?
ਦੇਖੋ ਜੀ, ਇਹਦੇ ਬਹੁਤ ਜ਼ਿਆਦਾ ਐਕਸ਼ਨ ਹੈ। ਜਦੋਂ ਪਹਿਲੀ ਗੱਲ ਤੇ ਇਹ ਆ ਕਿ ਜਦੋਂ ਪਰਮਾਣੂ ਬੰਬ ਨੂੰ ਤੁਸੀਂ ਇਸਤੇਮਾਲ ਕਰਨਾ, ਉਹਨੂੰ ਅਸੈਂਬਲ ਕਰਨਾ ਪਏਗਾ ਪਹਿਲੇ, ਉਹਦੇ ਬਾਅਦ ਲੋਡਿੰਗ ਕਰਕੇ ਜਿੱਥੇ ਵੀ ਉਹਨੂੰ ਤੁਸੀਂ ਸੁੱਟਣਾ।
ਇਹ ਕਿਲੋ ਟਨ ਦੇ ਹਿਸਾਬ ਨਾਲ ਆਉਂਦੇ ਆ, ਇਹਨਾਂ ਦੇ ਅਲੱਗ-ਅਲੱਗ ਰੇਂਜ ਹੁੰਦੇ ਆ। ਜਿੰਨਾ ਵੱਧ ਕਿਲੋ ਟਨ ਹੋਏਗਾ, ਓਨਾ ਏਰੀਆ ਜ਼ਿਆਦਾ ਕਵਰ ਕਰਦੇ ਆ, ਜਿੰਨਾ ਛੋਟਾ ਹੋਏਗਾ, ਓਨਾ ਏਰੀਆ ਇਹ ਘੱਟ ਕਵਰ ਕਰਦੇ ਆ। ਉਹਦੇ ਨੁਕਸਾਨ ਬਹੁਤ ਜ਼ਿਆਦਾ। ਜਦੋਂ ਤਾਂ ਇਹ ਪਏਗਾ, ਪਹਿਲੀ ਗੱਲ ਤੇ ਜਿਹੜੀ ਇਹਦੀ ਆਵਾਜ਼ ਆਏਗੀ, ਉਹ ਕਿਲੋ ਟਨ ਦੇ ਹਿਸਾਬ ਨਾਲ ਆਲ ਅਰਾਊਂਡ ਚਾਰ ਚੁਫੇਰੇ ਉਹ ਨੁਕਸਾਨ ਕਰੇਗੀ। ਅੱਛਾ। ਠੀਕ ਹੈ ਜੀ। ਜਿਹੜਾ ਵੀ ਉਸ ਆਵਾਜ਼ ਨੂੰ ਸੁਣੇਗਾ, ਉਸ ਬੰਦੇ ਦੇ ਕੰਨ ਦੇ ਜਿਹੜੇ ਪਰਦੇ ਆ, ਫਟ ਜਾਣਗੇ। ਫਟ ਜਾਣਗੇ, ਇੰਨੀ ਆਵਾਜ਼ ਆ। ਫਿਰ ਇਹਦੀ ਚਮਕ ਆਉਂਦੀ ਹੈ ਜੀ। ਜਿਹਦੀਆਂ ਵੀ ਅੱਖਾਂ ਦੇ ਵਿੱਚ ਉਹ ਚਮਕ ਪਏਗੀ, ਬੰਦਾ ਅੱਖਾਂ ਤੋਂ ਅੰਨ੍ਹਾ ਹੋ ਜਾਏਗਾ। ਅੱਛਾ। ਜੀ। ਔਰ ਫਿਰ ਇਹਦਾ ਤੀਸਰਾ ਇਫੈਕਟ ਇਹ ਹੈਗਾ ਕਿ ਇਹਦੇ ਵਿੱਚੋਂ ਗਰਮੀ ਜਿਹੜੀ ਨਿਕਲਦੀ ਆ, ਜੂਨ ਮਹੀਨੇ ਦੀ ਜਿੰਨੀ ਸੂਰਜ ਦੀ ਗਰਮੀ ਹੁੰਦੀ ਆ, ਉਹ ਤੋਂ 21 ਗੁਣਾ ਜ਼ਿਆਦਾ ਹੋ ਜਾਂਦੀ ਆ। ਅੱਛਾ। ਹਾਂਜੀ। ਜਿੰਨੀਆਂ ਸੁੱਕੀਆਂ ਚੀਜ਼ਾਂ, ਉਹਨਾਂ ਨੂੰ ਅੱਗ ਲੱਗ ਜਾਏਗੀ। ਰੋਡ ਤੇ ਚੱਲਦੀਆਂ ਗੱਡੀਆਂ ਉਸ ਏਰੀਏ ਦੇ ਵਿੱਚ ਜਿਹੜੀਆਂ ਉਹ ਪਲਟੀਆਂ ਜਾਣਗੀਆਂ। ਪੈਟਰੋਲ ਪੰਪਾਂ ਨੂੰ ਅੱਗ ਲੱਗ ਜਾਏਗੀ, ਖਾਣ ਪੀਣ ਵਾਲੀਆਂ ਚੀਜ਼ਾਂ, ਜਿਹੜੀਆਂ ਸੁੱਕੀਆਂ ਚੀਜ਼ਾਂ, ਉਹਨਾਂ ਨੂੰ ਅੱਗ ਲੱਗ ਜਾਏਗੀ। ਫਿਰ ਇਹਦਾ ਅਣੂ ਨਿਕਲਦਾ ਇੱਕ, ਅੱਛਾ। ਕਣ ਜਿਹਨੂੰ ਆਪਾਂ ਕਹਿੰਦੇ ਆ, ਉਹ ਜਿਸ ਖਾਣ ਵਾਲੀ ਚੀਜ਼ ਤੇ ਪਏਗਾ, ਜੇ ਆਦਮੀ ਜਾਂ ਜਾਨਵਰ ਉਸ ਚੀਜ਼ ਨੂੰ ਖਾ ਲੇਗਾ, ਉਹਨੂੰ ਖੂਨ ਦੀਆਂ ਟੱਟੀਆਂ ਲੱਗ ਜਾਣਗੀਆਂ, ਉਹਦਾ ਇਲਾਜ ਕੋਈ ਨਹੀਂ। ਅੱਛਾ। ਠੀਕ ਹੈ ਜੀ। ਫਿਰ ਹਵਾ ਦਾ ਰੁਖ ਜਿੱਧਰ ਨੂੰ ਚਲੇਗਾ, ਜਿਸ ਪਾਸੇ ਨੂੰ ਹਵਾ ਤੇਜ਼ ਚੱਲੇਗੀ, ਉਹ ਅਣੂ ਉੱਡ ਕੇ ਉਸ ਪਾਸੇ ਨੂੰ ਜਾਣਗੇ। ਉਹਦੇ ਨਾਲ ਜਿਹੜੀ ਬਹੁਤ ਭਿਅੰਕਰ ਬਿਮਾਰੀ ਜਿਹੜੀ ਉਹ ਇਨਸਾਨ ਨੂੰ ਲੱਗ ਸਕਦੀ।
ਅੱਜ ਜਿਵੇਂ ਆਪਾਂ ਕਹਿ ਤਾਂ ਸੁਖਾਲਾ ਹੀ ਦਿੰਦੇ ਆ ਵੀ ਪਰਮਾਣੂ ਚੱਲ ਜਾਊਗਾ, ਯੁੱਧ ਲੱਗ ਜਾਊਗਾ, ਪਰ ਅੱਜ ਤੁਹਾਨੂੰ ਲੱਗ ਰਿਹਾ ਵੀ ਹਾਲਾਂਕਿ ਪਹਿਲਗਾਮ ਅਟੈਕ ਨੂੰ ਕਿੰਨੇ ਦਿਨ ਹੋ ਗਏ, ਸਾਡੇ ਬਹੁਤ ਸਾਰੇ ਲੋਕਾਂ ਦੀਆਂ, ਇਨੋਸੈਂਟ ਲੋਕਾਂ ਦੀਆਂ ਜਾਨਾਂ ਗਈਆਂ, ਪਰ ਅੱਜ ਤੁਸੀਂ ਮਹਿਸੂਸ ਕਰਦੇ ਹੋ ਕਿ ਲੜਾਈ ਲੱਗਣ ਦੇ ਚਾਂਸ ਹੈਗੇ ਆ?
ਦੇਖੋ ਜੀ, ਉਹਦੇ ਵਿੱਚ ਜਿਹੜੀ ਇਹ ਮਿਲੀਟੈਂਟਾਂ ਨੇ ਬਹੁਤ ਮਾੜੀ ਹਰਕਤ ਕੀਤੀ ਆ, ਘਟੀਆ ਕੰਮ ਕੀਤਾ। ਮੈਂ ਉਹਨਾਂ ਦੀ ਬਹੁਤ ਜ਼ਿਆਦਾ ਦਿਲ ਤੋਂ ਨਿੰਦਾ ਕਰਦਾ, ਪੂਰਾ ਦੇਸ਼ ਨਿੰਦਾ ਕਰ ਰਿਹਾ, ਕਿਉਂਕਿ ਨਿਰਦੋਸ਼ ਬੰਦੇ ਨੂੰ ਜਾਣ ਨਹੀਂ, ਪਹਿਚਾਣ ਨਹੀਂ, ਗੱਲ ਨਹੀਂ, ਬਾਤ ਨਹੀਂ, ਧਰਮ ਪੁੱਛ ਕੇ ਗੋਲੀ ਮਾਰ ਦੇਣੀ, ਇਹ ਕੋਈ ਚੰਗਾ ਕੰਮ ਨਹੀਂ, ਬਹੁਤ ਮਾੜਾ ਕੰਮ ਕੀਤਾ। ਔਰ ਮੈਂ ਤੇ ਇਹ ਕਹਿਣਾ ਕਿ ਉਹਨਾਂ ਦੋਸ਼ੀਆਂ ਨੂੰ ਸਜ਼ਾ ਉਹਨਾਂ ਦੇ ਖਾਨਦਾਨ ਤੱਕ ਦਿਓ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਜਿਹੜੇ ਇੱਦਾਂ ਦੇ ਮਾੜੇ ਕੰਮ ਨਾ ਕਰਨ। ਬਿਲਕੁਲ। ਕਿ ਅਣਜਾਣ ਬੰਦੇ ਨੂੰ ਗੱਲ ਨਹੀਂ, ਬਾਤ ਨਹੀਂ, ਜਾਣ ਨਹੀਂ, ਪਹਿਚਾਣ ਨਹੀਂ, ਉਹਨੂੰ ਆ ਕੇ ਗੋਲੀ ਮਾਰ ਦੇਣੀ, ਧਰਮ ਪੁੱਛਣਾ, ਇਹ ਕੋਈ ਤਰੀਕਾ ਨਹੀਂ ਹੈਗਾ। ਠੀਕ ਹੈ ਜੀ। ਤੇ ਬਾਕੀ ਗੱਲ ਰਹੀ ਲੜਾਈ ਦੀ, ਹੁਣ ਜਿੱਦਾਂ ਕਹਿ ਰਹੇ ਕਿ ਪਾਣੀ ਬੰਦ ਕਰਤਾ, ਪਾਕਿਸਤਾਨ ਵਾਲੇ ਕਹਿ ਰਹੇ ਸਾਡੇ ਹੜ੍ਹ ਆ ਗਿਆ, ਤੇ ਪਾਣੀ ਬੰਦ ਕਰਤਾ ਤੇ ਉਹਦੇ ਨਾਲ ਹੀ ਇਹ ਬੰਦੇ ਜਿਹੜੇ ਆ ਖਤਮ ਹੋ ਜਾਣੇ, ਅੱਧੀ ਦੁਨੀਆ ਪਿਆਸੀ ਮਰ ਜਾਣੀ। ਖਾਣ ਨੂੰ ਤੇ ਉੱਥੇ ਪਹਿਲੇ ਅਨਾਜ ਹੈ ਨਹੀਂ। ਫਿਰ ਦੂਜੀ ਇਹਨਾਂ ਇਹ ਗੰਦੀ ਕਮੀਨੀ ਹਰਕਤ ਕੀਤੀ ਹੈ, ਨਿਰਦੋਸ਼ ਲੋਕਾਂ ਨੂੰ ਮਾਰ ਕੇ ਘਰ ਉਜਾੜ ਤੇ ਦੁਨੀਆ ਦੇ। ਇਹਨਾਂ ਨੂੰ ਕੀ ਫਾਇਦਾ ਹੋਇਆ ਉਹਦੇ ਵਿੱਚ? ਤੇ ਜੇ ਲੜਾਈ ਲੱਗ ਜਾਂਦੀ ਆ, ਉਹਦੇ ਵਿੱਚ ਨੁਕਸਾਨ ਤੇ ਦੋਨਾਂ ਧਿਰਾਂ ਦਾ ਹੁੰਦਾ, ਚਾਹੇ ਕੋਈ ਤਗੜਾ ਚਾਹੇ ਕੋਈ ਮਾੜਾ।
ਪਰ ਜੇ ਲੜਾਈ ਲੱਗ ਵੀ ਜਾਂਦੀ ਹੈ ਤੇ ਇੰਡੀਆ ਨੂੰ ਜ਼ਿਆਦਾ ਤੋਂ ਜ਼ਿਆਦਾ 2 ਨਹੀਂ 3 ਦਿਨ ਦੇ ਵਿੱਚ ਇਹਨਾਂ ਨੂੰ ਬਰਬਾਦ ਕਰ
ਲੱਗਦਾ ਕੋਈ ਵੱਡਾ ਐਕਸ਼ਨ ਹੋ ਸਕਦਾ ਆਉਣ ਵਾਲੇ ਦਿਨਾਂ 'ਚ?
ਵੱਡਾ ਪੱਕਾ ਹੋ ਸਕਦਾ ਜੀ। ਦੁਨੀਆ ਆਵਾਜ਼ ਉਠਾ ਰਹੀ ਹੈ, ਹਰ ਭਾਰਤ ਵਾਸੀ ਇਹ ਕਹਿ ਰਿਹਾ ਬਦਲਾ ਲਓ, ਬਦਲਾ ਲਓ। ਪਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉਹ ਮੀਟਿੰਗਾਂ ਕਰ ਰਿਹਾ ਜਨਰਲਾਂ ਦੇ ਨਾਲ, ਆਪਣੇ ਮਿਨਿਸਟਰਾਂ ਦੇ ਨਾਲ, ਟਾਈਮ ਦੇਖ ਰਿਹਾ, ਟਾਈਮ ਸੈੱਟ ਕਰੋ। ਕੱਲ੍ਹ ਰਾਜਨਾਥ ਸਿੰਘ ਨੇ ਬਿਆਨ ਦਿੱਤਾ ਸੀ ਕਿ ਜਿੱਦਾਂ ਸਾਡੀ ਪਬਲਿਕ ਕਹੇਗੀ ਕਿ ਇਹਨਾਂ ਦਾ ਇਹ ਹਸ਼ਰ ਕਰੋ, ਅਸੀਂ ਉੱਦਾਂ ਕਰਾਂਗੇ, ਉੱਦਾਂ ਹੀ ਕਰਾਂਗੇ।
ਤੁਸੀਂ ਕਾਰਗਿਲ ਦਾ ਯੁੱਧ ਲੜਿਆ।
ਹਾਂਜੀ।
ਉਹ ਸ਼ਹੀਦ ਕੈਪਟਨ ਵਿਕਰਮ ਬੱਤਰਾ ਹੋਰਾਂ ਦੀ ਯੂਨਿਟ ਦੇ ਵਿੱਚ ਸੀਗੇ ਤੁਸੀਂ।
ਹਾਂਜੀ।
ਉਹ ਮਾਹੌਲ ਕਿਸ ਤਰੀਕੇ ਦਾ ਸੀਗਾ? ਕਿੰਨੇ ਤੁਹਾਡੇ ਉਹਦੇ ਵਿੱਚ ਨਾਲ ਦੇ ਤੁਹਾਡੇ ਫੌਜੀ ਵੀ ਸੁਭਾਵਿਕ ਤੌਰ ਦੇ ਉੱਤੇ ਕਿੰਨੇ ਸ਼ਹੀਦੀਆਂ ਹੋਈਆਂ ਉਹਦੇ ਵਿੱਚ ਉਦੋਂ?
ਉਹਦੇ ਵਿੱਚ ਦੇਖੋ ਜੀ, ਆਹ ਇੱਕ ਸ਼ਿਮਲਾ ਐਗਰੀਮੈਂਟ ਹੋਇਆ ਸੀ, ਜਿਹਨੂੰ ਆਪਾਂ ਸ਼ਿਮਲਾ ਸਮਝੌਤਾ ਕਹਿੰਦੇ ਆ ਉਹਦੇ ਵਿੱਚ ਇਹ ਡਿਸਾਈਡ ਹੋਇਆ ਸੀ ਕਿ ਉੱਥੇ ਜਿਹੜੀ ਠੰਡ ਜ਼ਿਆਦਾ ਪੈਂਦੀ ਹੈ, -30 ਡਿਗਰੀ 32 ਡਿਗਰੀ ਤੱਕ ਵੀ ਪਹੁੰਚ ਜਾਂਦੀ ਹੈ ਕਾਰਗਿਲ ਦੇ ਵਿੱਚ।
ਜੀ।
ਔਰ ਐਗਰੀਮੈਂਟ ਇਹ ਹੋਇਆ ਸੀ ਕਿ ਆਪਣੇ 10ਵੇਂ ਮਹੀਨੇ ਤੋਂ ਲੈ ਕੇ ਤੇ ਜੁਲਾਈ ਮਹੀਨੇ ਤੱਕ ਨਾ ਇੰਡੀਆ ਦੀ ਫੌਜ ਰਹੇਗੀ ਬਾਰਡਰ ਤੇ, ਨਾ ਪਾਕਿਸਤਾਨ ਦੀ ਫੌਜ ਰਹੇਗੀ। ਦੋਨੇ ਛੱਡ ਕੇ ਵਾਪਸ ਆ ਜਾਂਦੇ ਸੀ। ਉਹਦੇ ਬਾਅਦ ਜਾ ਕੇ ਫਿਰ ਜੂਨ ਜੁਲਾਈ ਦੇ ਵਿੱਚ ਜਾ ਕੇ ਸਫਾਈ ਵਗੈਰਾ ਕਰਕੇ ਆਪਣਾ ਏਰੀਆ ਆਕੂਪਾਈ ਕਰ ਲੈਂਦੇ ਸੀ। ਫਿਰ ਉੱਥੇ ਪਾਕਿਸਤਾਨ ਨੇ ਧੋਖਾ ਕੀਤਾ। ਧੋਖਾ ਉਹਨਾਂ ਇੱਦਾਂ ਕੀਤਾ, ਸਾਡੇ ਪ੍ਰਧਾਨ ਮੰਤਰੀ ਅਟਲ ਬਿਹਾਰੀ ਵਾਜਪੇਈ ਸਾਹਿਬ ਗਏ, ਬੱਸ ਲੈ ਗਏ, ਲਾਹੌਰ ਦੇ ਵਿੱਚ ਸਮਝੌਤਾ ਕੀਤਾ। ਉਹਨਾਂ 3 ਮਹੀਨੇ ਬਾਅਦ ਉਹਨਾਂ ਉਹ ਕਾਰਗਿਲ ਦਾ ਉਹ ਕਰਤਾ। ਉਹਨਾਂ ਆਪਣੀਆਂ ਫੌਜਾਂ ਨੂੰ, ਜਨਰਲ ਪਰਵੇਜ਼ ਮੁਸ਼ੱਰਫ ਸੀ ਉਸ ਟਾਈਮ ਤੇ, ਉਹਨਾਂ ਆਦੇਸ਼ ਦਿੱਤਾ ਕਿ ਇਹ ਇਲਾਕਾ ਖਾਲੀ ਨਹੀਂ ਕਰਨਾ, ਇਸ ਇਲਾਕੇ ਨੂੰ ਆਕੂਪਾਈ ਕਰੋ। ਉਹਨਾਂ ਦੀ ਫੌਜ ਦੇ ਦੁਆਰਾ ਜਾਂ ਉਹਨਾਂ ਦੇ ਜਿਹੜੇ ਮਿਲੀਟੈਂਟ ਸੀ ਉਹਨਾਂ ਦੇ ਦੁਆਰਾ ਉਸ ਇਲਾਕੇ ਨੂੰ ਉਹਨਾਂ ਆਕੂਪਾਈ ਕਰਕੇ ਰੱਖਿਆ। ਫਿਰ ਉਹਨਾਂ ਤਿੰਨ ਜਗ੍ਹਾ ਤੇ, ਚਾਰ ਜਗ੍ਹਾ ਤੇ ਉਹਨੂੰ ਮਤਲਬ ਏਰੀਏ ਨੂੰ ਡੋਮੀਨੇਟ ਕਰਕੇ ਆਹ ਜਿਹੜਾ ਸਾਡਾ ਲੇਹ ਸ਼੍ਰੀਨਗਰ ਜਾਂਦਾ ਰਸਤਾ, ਇਹਨੂੰ ਦੋ ਜਗ੍ਹਾ ਤੋਂ ਕੱਟਣ ਦੀ ਕੋਸ਼ਿਸ਼ ਕੀਤੀ, ਕਿਉਂਕਿ ਜਿਹੜਾ ਦਰਾਸ ਸੈਕਟਰ ਆ ਉਹ ਉਸ ਰੋਡ ਦੇ ਉੱਪਰ ਬੰਦਾ ਸਕੂਟਰ ਤੇ ਵੀ ਨਹੀਂ ਜਾ ਸਕਦਾ, ਉਹਨੂੰ ਗਨ ਤੇ ਬੈਠਾ ਬੰਦਾ ਆਰਾਮ ਨਾਲ ਹਿੱਟ ਕਰ ਸਕਦਾ, ਕਿਉਂ ਬਿਲਕੁਲ ਰੋਡ ਦੇ ਨਜ਼ਦੀਕ ਸੀ। ਫਿਰ ਇਹ ਥੱਲੇ ਆਉਂਦੇ ਰਹੇ, ਪਿੰਡ ਵਾਲਿਆਂ ਨੇ ਦੇਖਿਆ ਕਿ ਬੰਕਰਾਂ ਦਾ ਜਿਹੜਾ ਮੂੰਹ ਬਦਲੀ ਕਰਦੇ ਪਏ ਸੀ, ਰੁੱਖ ਬਦਲੀ ਕਰ ਰਹੇ ਸੀ ਇੰਡੀਆ ਦੀ ਤਰਫ ਨੂੰ। ਉਹ ਬੰਦੇ ਨੇ ਉੱਧਰ ਜ਼ਿਆਦਾ ਮਤਲਬ ਜਾਨਵਰ ਹੁੰਦੇ ਜਾਕ, ਉਹਨਾਂ ਨਾਲ ਕੰਮਕਾਜ ਉਹ ਜ਼ਿਆਦਾ ਕਰਦੇ ਆ। ਉਹਨੇ ਜਦੋਂ ਦੇਖਿਆ ਦੂਰਬੀਨ ਲਾ ਕੇ, ਆਮ ਘਰਾਂ 'ਚ ਮੇਲਿਆਂ ਮੂਲਿਆਂ 'ਚ ਮਾੜੀਆਂ ਮੋਟੀਆਂ ਮਿਲ ਜਾਂਦੇ, ਉਹਨੇ ਦੇਖਿਆ ਕਿ ਬੰਦਾ ਖੁਦਾਈ ਕਰ ਰਿਹਾ, ਬੰਦੇ ਪਾਕਿਸਤਾਨੀ। ਉਹਨੇ ਆ ਕੇ ਫੌਜ ਨੂੰ ਦੱਸਿਆ ਕਿ ਇੱਦਾਂ ਦਾ ਇਹ ਪਾਕਿਸਤਾਨ ਦੇ ਬੰਦੇ ਸਾਡੇ ਇਲਾਕੇ 'ਚ ਗਏ ਆ। ਫਿਰ ਸਾਡੀ ਪੈਟਰੋਲਿੰਗ ਪਾਰਟੀ ਗਈ, ਕੈਪਟਨ ਕਾਲੀਆ ਸਾਹਿਬ ਨਾਲ ਉਹਨਾਂ ਦੇ 8-10 ਆਦਮੀ। ਜਦੋਂ ਉਹਨਾਂ ਜਾ ਕੇ ਦੇਖਿਆ, ਭਾਸ਼ਾ ਮਿਲਦੀ ਜੁਲਦੀ ਹੋਣ ਦੇ ਕਾਰਨ ਉਹ ਧੋਖੇ 'ਚ ਆ ਗਏ। ਉਹਨਾਂ ਬਿਠਾਇਆ, ਚਾਹ ਪਾਣੀ ਪਿਆਇਆ ਉਹਨਾਂ ਨੂੰ, ਹਥਿਆਰ ਸਾਹਿਬ ਜੀ ਇੱਥੇ ਰੱਖ ਦਿਓ, ਬੜੇ ਦਿਨਾਂ ਬਾਅਦ ਇਹ ਗੱਪਸ਼ਪ ਮਾਰੀ ਆ। ਫਿਰ ਉਹਨਾਂ ਨੂੰ ਫੜ ਲਿਆ।
ਜਦੋਂ ਫੜ لیا تے اوہ فیر پھڑ کے لے گئے آؤنا، اوہ دنیا جاندی اوہناں کی درگتی دے نال، بے رحمی دے نال اوہناں دا قتل کیتا گیا۔ ٹوٹے کر کے بوری چ پا کے انڈیا نوں واپس کیتا گیا۔ ایہہ ایہناں اینی کمینی حرکت کیتی آ۔ اوہدے بعد 4 ਜੁਲਾਈ ਨੂੰ ایہہ ਪੈਟਰੋਲਿੰਗ گئے، 6 ਜੁਲਾਈ ਨੂੰ، اپنے ਮਈ ਨੂੰ ਫਿਰ ਲੜਾਈ ਦੀਆਂ ਤਿਆਰੀਆਂ ਹੋ ਗਈਆਂ, ਬਫੋਰਸ ਗੰਨਾਂ ਲੱਗ ਗਈਆਂ, ਤੋਪਾਂ ਲੱਗ ਗਈਆਂ, ਇੰਡੀਆ ਆਰਮੀ ਪਹੁੰਚ ਗਈ ਆ। ਉਹਦੇ ਵਿੱਚ ਸਾਨੂੰ ਨੁਕਸਾਨ ਇਹ ਸੀ ਕਿ ਉਹ ਬੈਠੇ ਸੀ ਹਾਈਟ ਤੇ, ਸਾਡੀ ਫੌਜ ਨੇ ਚੜ੍ਹਨਾ ਸੀ ਥੱਲਿਓਂ। ਜਿਹੜਾ ਇੱਕ ਕੋਠੇ ਤੇ ਪੱਥਰ ਲਾ ਕੇ ਬੈਠਾ, اوہ ਥੱਲੇ ਵਾਲੇ ਗਲੀ ਵਿੱਚੋਂ ਜਿਹੜਾ ਬੰਦਾ ਲੰਘੇਗਾ, ਜ਼ਰੂਰ ਉਹਨੂੰ ਨੁਕਸਾਨ ਜ਼ਿਆਦਾ ਹੋਏਗਾ। ਪਰ ਇਹ ਲੜਾਈ ਹਿੱਲ ਸਟੇਸ਼ਨ ਦੀ ਹੈ, ਉਹਦੇ ਵਿੱਚ ਤਿੰਨ ਗੁਣਾ ਨੁਕਸਾਨ ਜ਼ਿਆਦਾ, ਜਿਹੜਾ ਥੱਲਿਓਂ ਉੱਪਰ ਜਾਣਾ ਬੰਦਾ ਉਹਦਾ ਜ਼ਿਆਦਾ ਹੁੰਦਾ। ਮੇਨ ਪਾਵਰ ਦੀ ਜ਼ਰੂਰਤ ਜ਼ਿਆਦਾ ਪੈਂਦੀ ਹੈ। ਫੇਰ ਉਹਦੀ ਜਿਹੜੀ ਹਾਈਟ ਸੀ ਉਹ 18,000 ਫੁੱਟ ਤੱਕ। ਠੀਕ ਹੈ ਜੀ। ਉਹ ਆ ਕੇ ਬੈਠੇ ਸੀ, ਤਕਰੀਬਨ ਉਹਨਾਂ 140 ਬੰਕਰਾਂ ਤੇ ਕਬਜ਼ੇ ਕੀਤੇ ਸੀ। ਦਿਲ 'ਚ ਪਾਪ ਸੀ, ਕਬਜ਼ੇ ਕਰਕੇ ਬਹਿ ਗਏ। ਇੰਡੀਆ ਇਮਾਨਦਾਰੀ 'ਚ ਰਹਿ ਗਿਆ ਜੀ, ਜਾਈਦਾ ਆਈਦਾ, ਕੋਈ ਗੱਲ ਹੀ ਨਹੀਂ ਏਦਾਂ ਦੀ। ਫੇਰ ਉਹਨਾਂ ਤੋਂ ਇਲਾਕਾ ਛਡਾਉਣ ਵਾਸਤੇ ਏਅਰ ਫੋਰਸ ਨੇ ਅਟੈਕ ਕੀਤੇ ਆ, ਇਨਫੈਂਟਰੀ ਨੇ ਅਟੈਕ ਕੀਤੇ ਆ, ਆਰਟੀ ਨੇ ਕੀਤੇ ਆ। ਫਿਰ ਸਭ ਤੋਂ ਜ਼ਿਆਦਾ ਜਿਹੜੀ ਸਕਸੈਸਫੁਲ ਮਿਲੀ, ਉਹ ਮਿਲੀ ਬਫੋਰਸ ਗਨ ਨੂੰ। ਬਫੋਰਸ ਗਨ ਨੇ ਬਹੁਤ ਤਗੜਾ ਰੋਲ ਕੀਤਾ। ਸਾਡੇ ਫਾਈਟਰ ਜਹਾਜ਼ ਵੀ ਉੱਥੇ ਇੱਕ ਦੋ ਕ੍ਰੈਸ਼ ਹੋ ਗਏ, ਦੋ ਹੈਲੀਕਾਪਟਰ ਵੀ ਸਾਡੇ ਕ੍ਰੈਸ਼, ਕਾਫੀ ਨੁਕਸਾਨ ਹੋਇਆ। ਪਰ ਲਾਸਟ ਜਿੱਤ ਕਹਿੰਦੇ ਸੱਚਾਈ ਦੀ ਹੁੰਦੀ ਹੈ। ਇੰਡੀਆ ਆਰਮੀ ਨੇ ਉਹਨਾਂ ਤੇ ਤਾਬੜਤੋੜ ਅਟੈਕ ਕਰਕੇ ਉੱਥੋਂ ਭਜਾ ਕੇ ਉਹ ਇਲਾਕਾ ਫਿਰ ਆਪਣੇ ਕਬਜ਼ੇ 'ਚ ਲੈ ਲਿਆ। 18,000 ਫੁੱਟ ਦੇ ਉੱਪਰ ਚੜ੍ਹ ਕੇ ਲੜਾਈ ਲੜਨਾ, ਆਕਸੀਜਨ ਦੀ ਬਹੁਤ ਜ਼ਿਆਦਾ ਘਾਟ ਸੀ, ਪਾਣੀ ਨਹੀਂ ਸੀ। ਜਿਹੜੀ ਬਰਫ਼ ਜੰਮੀ ਸੀ, ਉਹ ਤੇ ਬਰੂਦ ਇੰਨਾ ਕੁ ਪਿਆ ਸੀ, ਉਹ ਬਰਫ਼ ਜਿਹੜੀ ਹੈ ਬਿਲਕੁਲ ਕਾਲੀ ਹੋ ਗਈ ਸੀ। ਬੂੰਦ ਬੂੰਦ ਪਾਣੀ ਉਹ ਨਿਕਲਦਾ ਸੀ ਤੇ ਉਹ ਪੀਂਦੇ ਸੀ, ਉਹ ਸੰਘਾ ਕੌੜਾ ਕਰ ਜਾਂਦਾ ਸੀ। ਫੇਰ ਜਿਹੜੇ ਸਿਵਲ ਪੋਰਟਰ ਲਾਏ ਸੀ, ਇੱਕ ਜਰੀ can 20 litre ਦਾ ਪਾਣੀ ਲਿਆ ਕੇ ਉਹਨਾਂ ਦਿਨਾਂ ਵਿੱਚ 700 ਰੁਪਇਆ ਲੈਂਦੇ ਸੀ। ਅੱਛਾ। ਜਦੋਂ ਅੱਗੇ ਸ਼ੈਲਿੰਗ ਆਂਦੀ ਤੇ ਉਹ ਭੱਜ ਜਾਂਦੇ ਸੀ ਛੱਡ ਕੇ। ਠੀਕ ਹੈ ਜੀ। ਤੇ ਉਹਨੇ ਜਰੀ can ਉੱਥੇ ਛੱਡ ਦੇਣਾ, ਕਹਿੰਦੇ ਵੀ 700 ਰੁਪਇਆ ਸਾਨੂੰ ਮਾੜਾ, ਸਾਨੂੰ ਜਾਨ ਚੰਗੀ ਆ, ਆਪਾਂ ਅੱਗੇ ਨਹੀਂ ਜਾ ਸਕਦੇ।
ਆਖਰੀ ਸਵਾਲ ਹੈ ਮੇਰਾ, ਕਾਰਗਿਲ ਦਾ ਯੁੱਧ ਤੁਸੀਂ ਖੁਦ ਲੜਿਆ, ਉਸ ਟੀਮ ਦਾ ਹਿੱਸਾ ਰਹੇ।
ਜੀ।
ਅੱਜ ਕਈ ਸਾਲਾਂ ਬਾਅਦ ਦੁਬਾਰਾ ਮਾਹੌਲ ਬਣਿਆ ਜੰਗ ਦਾ।
ਜੀ।
ਕਿੰਨਾ ਕੁ ਫਰਕ ਮਹਿਸੂਸ ਕਰ ਰਹੇ ਹੋ ਉਹਨਾਂ ਪਰਿਸਥਿਤੀਆਂ ਦਾ ਤੇ ਅੱਜ ਦੀਆਂ ਪਰਿਸਥਿਤੀਆਂ ਦਾ? ਅੱਜ ਗਰਾਊਂਡ ਲੈਵਲ ਦੇ ਉੱਤੇ ਭਾਰਤੀ ਫੌਜ ਕਿੱਥੇ ਖੜ੍ਹੀ ਹੈ?
ਦੇਖੋ ਜੀ, ਉਹ ਜਿਹੜਾ ਕਾਰਗਿਲ ਦਾ ਯੁੱਧ ਹੋਇਆ, ਉਹ ਇੱਕ ਦੇਸ਼ ਨਾਲ ਧੋਖਾ ਸੀ।
ਫਿਰ ਉਸ ਇਲਾਕੇ ਦੀ ਜਿਹੜੀ ਹਾਈਟ ਬਹੁਤ ਜ਼ਿਆਦਾ ਸੀ, ਠੰਡ ਵੀ ਸੀ, ਮਤਲਬ ਹਰ ਪਾਸਿਓਂ ਮਾਰ ਪੈਂਦੀ ਸੀ, ਥੱਲਿਓਂ ਉੱਪਰ ਚੜ੍ਹਨਾ ਬਹੁਤ ਔਖਾ ਹੁੰਦਾ, ਉੱਪਰ ਜਾ ਲੜਾਈ ਲੜਨਾ। ਦੁਸ਼ਮਣ ਨੇ ਮਤਲਬ ਮੋਰਚੇ ਬਣਾਏ ਸੀ ਉੱਪਰ ਹਾਈਟ ਦੇ ਵਿੱਚ, ਉਹਨਾਂ ਨੂੰ ਤੇ ਇੱਕ ਇੱਕ ਬੰਦਾ ਲੱਭਦਾ ਸੀ। ਉਹਨਾਂ ਦਾ ਮੇਨ ਮਕਸਦ ਇਹ ਸੀ ਕਿ ਜੰਮੂ ਲੇਹ ਦਾ ਜਿਹੜਾ ਇਹ ਰੂਟ ਆ, ਇਹਨੂੰ ਕੱਟ ਆਫ ਕੀਤਾ ਜਾਏ, ਅੱਗੇ ਜਿਹੜਾ ਸਿਆਚਿਨ ਨੂੰ ਰਸਤਾ ਜਾਂਦਾ ਉਹਨੂੰ ਬਲੌਕੇਜ ਕੀਤਾ ਜਾਏ, ਬਲੌਕ ਕਰਕੇ ਤੇ ਅਸੀਂ ਉੱਤੇ ਕਬਜ਼ਾ ਕਰ ਲਈਏ। ਇਹ ਤੇ ਉਹ ਨਹੀਂ ਕਰ ਸਕੇ। ਪਰ ਅੱਜ ਦੀ ਜਿਹੜੀ ਸਥਿਤੀ ਹੈ, ਜੇ ਅੱਜ ਲੜਾਈ ਲੱਗ ਜਾਂਦੀ ਹੈ, ਲੜਾਈ ਵਿੱਚ ਵੈਸੇ ਹੈ ਤੇ ਦੋਨਾਂ ਧਿਰਾਂ ਦਾ ਨੁਕਸਾਨ ਆ, ਫਾਇਦਾ ਕਿਸੇ ਦਾ ਨਹੀਂ ਹੁੰਦਾ। ਚਾਹੇ ਆਪਾਂ ਪਿੰਡ ਦੀ ਲੜਾਈ ਵੇਖ ਲਈਏ, ਭਰਾਵਾਂ ਦੀ ਵੇਖ ਲਈਏ ਤੇ ਜਾਂ ਦੇਸ਼ਾਂ ਦੀ ਵੇਖ ਲਈਏ, ਲੜਾਈ ਦੇ ਵਿੱਚ ਹਰ ਇਨਸਾਨ ਦਾ ਜਿਹੜਾ ਨੁਕਸਾਨ ਆ। ਤੇ ਜੇ ਹੁਣ ਲੜਾਈ ਲੱਗ ਜਾਂਦੀ ਹੈ, ਜਿਸ ਸਥਿਤੀ ਦੇ ਵਿੱਚ ਇੰਡੀਆ ਦੀਆਂ ਫੌਜਾਂ, ਸਾਡੀਆਂ ਤਿੰਨਾਂ ਸੈਨਾਵਾਂ ਖੜੀਆਂ, ਮੈਂ ਕਿਹਾ ਜ਼ਿਆਦਾ ਤੋਂ ਜ਼ਿਆਦਾ 2 ਨਹੀਂ ਤਾਂ 3 ਦਿਨ ਦੇ ਵਿੱਚ ਪਾਕਿਸਤਾਨ ਦੇ ਗੋਡੇ ਖੜੇ ਕਰ ਦੇਣੇ।
ਠੀਕ ਹੈ, ਠੀਕ ਹੈ। ਤਾਂ ਰਮੇਸ਼ ਕੁਮਾਰ ਜੀ ਨੇ, ਸਾਬਕਾ ਫੌਜੀ ਨੇ, ਸੂਬੇਦਾਰ ਮੇਜਰ ਰਿਟਾਇਰ ਹੋਏ ਨੇ ਔਰ ਸ਼ਹੀਦ ਕੈਪਟਨ ਵਿਕਰਮ ਬੱਤਰਾ ਹੁਣਾਂ ਦੀ ਯੂਨਿਟ ਦੇ ਵਿੱਚ ਇਹਨਾਂ ਨੇ ਕਾਰਗਿਲ ਦਾ ਯੁੱਧ ਲੜਿਆ, ਉਹਨਾਂ ਦੀ ਕਮਾਂਡ ਦੇ ਵਿੱਚ ਕਾਰਗਿਲ ਦਾ ਯੁੱਧ ਲੜਿਆ ਔਰ ਸਿੱਧੇ ਤੌਰ ਦੇ ਉੱਤੇ ਕੋਸ਼ਿਸ਼ ਕੀਤੀ ਹੈ ਵੀ ਆਪਾਂ ਅੱਜ ਘਰ ਬੈਠੇ ਤਾਂ ਕਹਿੰਦੇ ਆ ਪਰਮਾਣੂ ਯੁੱਧ ਲੱਗ ਜਾਣਾ, ਉਹ ਪਰਮਾਣੂ ਸੁੱਟ ਦੂ, ਪਰ ਪਰਮਾਣੂ ਦੇ ਨਤੀਜੇ ਕਿੰਨੇ ਖਤਰਨਾਕ ਹੋ ਸਕਦੇ ਨੇ, ਆਉਣ ਵਾਲੀਆਂ ਨਸਲਾਂ, ਪੀੜ੍ਹੀਆਂ ਕਈ ਕਈ ਸਾਲ ਤੱਕ ਬਰਬਾਦ ਹੋ ਜਾਣਗੀਆਂ। ਤਾਂ ਯੁੱਧ ਜਿਵੇਂ ਕਿਹਾ ਕਿ ਕਿਸੇ ਲਈ ਵੀ ਮਾੜਾ ਹੈ, ਦੋਨਾਂ ਮੁਲਕਾਂ ਦਾ ਨੁਕਸਾਨ ਹੀ ਹੁੰਦਾ ਹੈ, ਪਰ ਹਾਂ, ਜੇਕਰ ਕਹਿੰਦੇ ਅਜਿਹੀ ਸਥਿਤੀ ਬਣਦੀ ਹੈ ਤਾਂ ਭਾਰਤ ਬਹੁਤ ਮਜ਼ਬੂਤ ਸਥਿਤੀ ਦੇ ਵਿੱਚ ਹੈ। ਇੱਥੋਂ ਤੱਕ ਦਾਅਵਾ ਕੀਤਾ ਹੈ ਕਿ 2 ਤੋਂ 3 ਦਿਨਾਂ ਦੇ ਵਿੱਚ ਭਾਰਤ ਆਪਣੀ ਬਿਲਕੁਲ ਜੰਗ ਨੂੰ ਫਤਿਹ ਕਰਕੇ ਸਟੈਂਡ ਹੋ ਜਾਏਗਾ। ਫਿਲਹਾਲ ਤੁਸੀਂ ਬਣੇ ਰਹੋ Punjabi tv ਦੇ।